ਅੱਜ ਦੇਖਿਆ ਕਿ ਸਾਰੇ ਗੱਲੇ ਆ ਉਹਨਾਂ ਸਾਰਾ ਖਿੱਲਾ ਖਲਾਰਾ ਪਿਆ ਸੀ। ਆਹੀ ਸ਼ੱਕ ਦੇ ਪਿੱਛੇ ਪੈਂਦੇ ਆ ਨਿੱਕੇ ਨਿੱਕੇ। ਕੈਸ਼ ਹੈ ਹੀ ਚਾਲੀ ਪੰਤਾਲੀ ਚਾਲੀ ਪੰਜਾਹ ਹਜ਼ਾਰ ਹੋਣਾ। ਤੇ ਕਾਫੀ ਪਹਿਲਾਂ ਮੇਰੇ ਚਾਚੇ ਦੋਵੇਂ ਚਾਚੇ ਦੇ ਘਰ ਚੋਰੀ ਹੋਈ ਹੈ ਜੀ। ਇੱਕ ਇੱਧਰ ਵੀ ਹੋਈ, ਇੱਧਰ ਵੀ ਹੋਈ ਹੈ। ਇੱਥੇ ਦਿੱਲੀ ਵਿੱਚ ਦਫ਼ਤਰ ਆ, ਉੱਥੇ ਵੀ ਚੋਰੀ ਹੋਈ ਹੈ ਤੇ ਪਿਸ਼ਾਬ ਆ, ਉੱਥੇ ਵੀ ਚੋਰੀ ਹੋਈ ਹੈ। ਪਹਿਲਾਂ ਵੀ ਇਹਨਾਂ ਨੂੰ ਕਾਫੀ ਕਿਹਾ ਕਿ ਇਹਨਾਂ ਨੂੰ ਕਿਹਾ ਹਟਾਓ, ਪੁਲਿਸ ਆਉਂਦੇ ਆ, ਉਹ ਚੱਲ ਜਾਂਦੇ ਆ ਤੇ ਜਿਹੜੇ ਜਾਂਦੇ ਫਿਰ ਬਹਿ ਜਾਂਦੇ ਆ, ਬਹਿ ਜਾਂਦੇ ਆ। ਕੁਛ ਦਿਨ ਪਹਿਲਾਂ ਨਾ ਸ੍ਰੀ ਗੁਰੂ ਰਵਿਦਾਸ ਮੰਦਿਰ ਦੀ ਚੋਰੀ ਹੋਈ।
ਹਾਂ।
ਮੇਰਾ ਨਾਮ ਅਭਿਨੰਦਨ ਮਾਇਨੇ ਜੀ।
ਨੰਦਨ, ਕੀ ਗੱਲ ਬਾਤ?
ਮੈਂ ਸਵੇਰ ਦੁਕਾਨ ਖੋਲੀ ਦਸ ਦਸ ਤੇ ਜੀ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਕਰੋਕਰੀ ਦੀ, ਭਾਂਡਿਆਂ ਦੀ।
ਹਾਂ।
ਤੇ ਇੱਕ ਅਹ, ਮੇਰੇ ਮਿਕਸ ਸਮਾਨ ਆਈ ਟੱਬ ਬਾਲਟੀਆਂ ਦੀ। ਦੁਕਾਨ ਸਵੇਰੇ ਦਸ ਦਸ ਤੇ ਖੋਲੀ ਮੈਂ। ਮੈਂ ਜਦੋਂ ਆਇਆ ਤੇ ਦੇਖਿਆ ਕੁਰਸੀ ਜਿਹੜੀ ਆ ਨਾ, ਉਹ ਉੱਥੇ ਆਈ ਦੀ ਸੀ, ਸਮਾਨ ਜਿਹੜਾ ਪਿੱਛੋਂ ਚੁੱਕ ਕੇ ਇੱਧਰ ਆਇਆ ਦਾ ਸੀ। ਤੇ ਮੈਂ ਆ ਕੇ ਅੰਕੂ ਨੂੰ ਆਵਾਜ਼ ਮਾਰੀ ਆ, ਫਿਰ ਬਾਅਦ 'ਚ ਦੇਖਿਆ ਕਿ ਸਾਰੇ ਗੱਲੇ ਆ ਉਹਨਾਂ ਸਾਰਾ ਖਿੱਲਾ ਖਲਾਰਾ ਪਿਆ ਦਾ ਸੀ ਤੇ ਸਾਰਾ ਪਿੱਛੇ ਮੋ- ਮੋਰੀਆਂ ਇੱਟਾਂ ਪੁੱਟੇ ਦੀਆਂ ਸੀ ਤੇ ਸਾਰਾ ਸਮਾਨ ਵਿੱਚ ਚੋ- ਚੋ- ਪਿੱਛੇ ਬਾਅਦ 'ਚ ਪਿੱਛੋਂ ਆ ਦੇਖਿਆ ਤੇ ਸਾਰੇ ਡੱਬੇ ਪਿੱਛੇ ਖਾਲੀ ਪਏ ਦੇ ਸੀ, ਕੈਸ਼ ਵਿੱਚ ਐਂਟ ਪਿੱਛੋਂ ਹੋਇਆ ਜੀ।
ਐਂਟਰ ਕਿੱਥੋਂ ਹੋਏ? ਕੰਧ ਤੋੜ ਗਈ?
ਹਾਂਜੀ।
ਅੱਛਾ, ਕੀ ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਕੈਸ਼ ਹੈ ਹੀ ਚਾਲੀ ਪੰਤਾਲੀ ਚਾਲੀ ਪੰਜਾਹ ਹਜ਼ਾਰ ਹੋਣਾ। ਕੋਈ ਵਪਾਰੀ ਨੇ ਆਉਣਾ ਸੀ, ਉਹਨੂੰ ਦੇਣਾ ਸੀ। ਅੱਜ ਵੀ ਆਣਾ ਤੇ ਕੱਲ ਵੀ ਉਹਨੇ ਆਣਾ, ਬੰਦੇ ਨੇ ਆਣਾ ਸੀ। ਠੀਕ ਹੈ ਜੀ। ਤੇ ਜਿਹੜਾ ਸਮਾਨ ਬਾਕੀ ਹੈਗਾ, ਇਲੈਕਟ੍ਰੋਨਿਕ ਟਿਫਨ ਆਏ ਸੀ ਮਿਲਟਨ ਦੇ, ਮਿਲਟਨ ਦੀ ਬੋਤਲਾਂ ਸੀ, ਤਾਂਬੇ ਦੇ ਜੱਗ ਸੀ, ਤਾਂ ਪਿੱਤਲ ਦੀ ਪਲੇਟਾਂ ਸੀ ਤੇ ਹੋਰ ਇਹ- ਇਹ ਇੱਕ ਤਵੇ ਸੀ, ਹੋਰ ਓਪੜ ਦੇ ਹੁੰਦੇ ਆ ਇਲੈਕਟ੍ਰੋਨਿਕ ਆਈਟਮ ਦੀ, ਹੈਂਡ ਗ੍ਰਾਈਂਡਰ, ਉਹ ਕੁੱਕਰ ਵਗੈਰਾ ਕੁਛ ਚਾਹ ਪਾ ਲਿਆ ਆਪਾਂ ਦਸ ਬਾਰਾਂ ਆਈਟਮਾਂ ਲੈ, ਕਾਫੀ ਆਈਟਮਾਂ ਲੈ ਗਏ ਆ, ਕੀਮਤੀ ਆਈਟਮਾਂ ਲੈ ਗਏ ਆ ਜੀ।
ਟੋਟਲ ਕਿੰਨੇ ਕੁ ਦੀ ਅਮਾਉਂਟ ਦਾ?
ਕੋਈ ਆਈਡੀਆ ਨਹੀਂ, ਵੀ ਲੱਖ ਤੋਂ ਉੱਪਰ ਹੀ ਹੋਣਾ ਮੇਰੇ ਖਿਆਲ ਨਾਲ ਕੋਈ।
ਲੱਖ ਤੋਂ ਉੱਪਰ ਦਾ ਸਮਾਨ?
ਲੱਖ ਤੱਕ ਹੋਣਾ ਹੀ ਹੈ ਜੀ।
ਤੇ ਹੁਣ
ਪਿੱਤਲ ਦੇ ਜੱਗ ਦਸ ਬਾਰਾਂ ਜੱਗ ਸੀ ਤਾਂਬੇ ਦੇ, ਪਿੱਤਲ ਦੇ, ਉਹ ਜ਼ਿਆਦਾ ਜ਼ਿਆਦਾ ਮਹਿੰਗੇ ਸੀ ਜੀ ਉਹਲੇ। ਤਵੇ ਵੀ ਇਹ ਤਵੇ ਇਕੱਲਾ ਇੱਕ ਪੰਜ ਸੌ ਛੇ ਸੌ ਤਵਾ ਸੀ, ਨੌ ਸੌ ਤਵਾ ਸੀ ਨਾ ਇੰਡਕਸ਼ਨ ਵਾਲਾ। ਤੇ ਮਿਲਟਨ ਦੀ ਬੋਤਲਾਂ ਲੈ ਗਏ ਆ ਜੀ ਉਹ ਵਾਲੀਆਂ, ਲੀਟਰ ਵਾਲੀਆਂ, ਇਹ ਥਰਮੋਸੀਲ ਹੁੰਦੀਆਂ। ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ?
ਉਹ ਐਫ ਆਈ ਲਿਖਾਈ ਹੈ ਜੀ, ਉਹਨਾਂ ਨੇ ਕਹਿੰਦੇ ਆਉਂਦੇ ਆ, ਚੱਕਰ ਲਾਉਂਦੇ ਆ ਜੀ।
ਇਹ ਕਿਹੜੇ ਰੋਡ ਤੇ ਦੁਕਾਨ ਤੁਹਾਡੀ?
ਸਾਡੀ ਹੈ ਮੇਨ ਰੋਡ ਇੱਥੇ ਕੋਠੇ ਕੋਠੇ ਭੀਮ ਸੈਣੀ ਹੈ ਰੋਡ, ਮੇਨ ਰੋਡ ਹੀ ਹੈ ਜੀ ਇਹ ਵਾਲਾ, ਜਦੋਂ ਬੁੱਜੀ ਨੂੰ ਆਉਂਦਾ ਰੋਡ।
ਰੋਡ
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਹੈ ਨਹੀਂ ਆਈ।
ਅੱਛਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਇਹੀ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਆ ਉਹ ਫੜੇ ਜਾਣ, ਸਾਡਾ ਸਮਾਨ ਸਾਨੂੰ ਮਿਲਿਆ ਜਾਵੇ ਬਸ ਜੀ।
ਕੀ ਲੱਗਦਾ ਕੋਈ ਕਿਸੇ ਤੇ ਸ਼ੱਕ ਵਗੈਰਾ ਹੈ?
ਇਹੀ ਸ਼ੱਕ ਜਿਹੜੇ ਪਿੱਛੇ ਬਹਿੰਦੇ ਆ ਨਸ਼ੇੜੀ ਛੂੜੇ, ਕੋਈ ਪੱਕਾ ਨਹੀਂ ਪਤਾ ਜੀ।
ਕਿੱਥੇ ਬੈਠਦੇ ਆ?
ਮਗਰ ਹੀ ਬਹਿੰਦੇ ਆ ਜੀ। ਪਹਿਲਾਂ ਵੀ ਇਹਨਾਂ ਨੂੰ ਕਾਫੀ ਕਿਹਾ ਕਿ ਇਹਨਾਂ ਨੂੰ ਕਿਹਾ ਹਟਾਓ, ਪੁਲਿਸ ਆਉਂਦੇ ਆ ਉਹ ਚੱਲ ਜਾਂਦੇ ਆ, ਤੇ ਜਿਹੜੇ ਲਿਖੇ ਬਹਿ ਜਾਂਦੇ ਆ ਬਹਿ ਜਾਂਦੇ ਆ ਜੀ।
ਇੱਥੇ ਵੀ ਹੋਏ ਰੇੜਿਆ।
ਕੁਛ ਦਿਨ ਪਹਿਲਾਂ ਨਾ ਸ੍ਰੀ ਗੁਰੂ ਰਵਿਦਾਸ ਮੰਦਿਰ 'ਚ ਚੋਰੀ ਹੋਈ ਸੀ ਤੇ ਕਾਫੀ ਪਹਿਲਾਂ ਮੇਰੇ ਚਾਚੇ, ਦੋਵੇਂ ਚਾਚੇ ਦੇ ਘਰ ਚੋਰੀ ਹੋਈ ਹੈ ਜੀ। ਇੱਕ ਇੱਧਰ ਵੀ ਹੋਈ, ਇੱਧਰ ਵੀ ਹੋਈ ਹੈ। ਇੱਥੇ ਦਿੱਲੀ ਵਿੱਚ ਦਫ਼ਤਰ ਆ, ਉੱਥੇ ਵੀ ਚੋਰੀ ਹੋਈ ਹੈ ਤੇ ਪਿਸ਼ਾਬ ਆ, ਉੱਥੇ ਵੀ ਚੋਰੀ ਹੋਈ ਹੈ। ਸਾਡੀ ਬੇਨਤੀ ਪੁਲਿਸ ਨੂੰ ਇਹ ਕਿ ਗਸ਼ਤ ਕਰੀਏ ਰਾਤੀ ਨੂੰ ਤੇ ਦੇਖੀਏ ਕਿਹੜਾ ਬੰਦਾ ਕਿਹੜਾ ਕਰਦਾ ਤੇ ਕੀ ਵਾਰਦਾਤ ਹੁੰਦੀ ਆ, ਤੇ ਉਹਨੂੰ ਕੰਟਰੋਲ ਕੀਤਾ ਜਾਏ ਜੀ।
ਹਮ।
ਸਾਡੀ ਬਸ ਇਹੀ ਬੇਨਤੀ ਹੈ ਪੁਲਿਸ ਅੱਗੇ ਜੀ।
ਜਿਹੜੇ ਇੱਥੇ ਮੁੰਡੇ ਤੁਸੀਂ ਦੱਸਿਆ ਪਿੱਛੇ ਬੈਠਦੇ ਨੇ ਛੇੜੀ, ਉਹਦੇ ਖਿਲਾਫ ਕਦੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਗ- ਗੁਆਂਢੀਆਂ ਨੇ ਕੀਤੀ ਹੈ ਜੀ, ਇਹਨਾਂ ਮੁਹੱਲੇ ਵਾਲਿਆਂ ਨੇ ਕੀਤੀ, ਪਰ ਪੁਲਿਸ ਵਾਲੇ ਆਂਦੀ ਆ, ਹਾਨੀ ਕਰਦੀ ਕੁਛ।